ਬਹੁਤ ਮਾੜੇ ਹਾਲਾਤ ਹੋ ਚੁੱਕੇ ਆ ਪਾਣੀ ਦੇ ਨਾਲ, ਕੋਈ ਹੱਲ ਕਰੋ ਇਹਦਾ ਜੀ।
ਅਸੀਂ ਆਪ ਬਹੁਤ ਚਿੰਤਤ ਆਂ ਇਹ ਪਾਣੀ ਦੇ ਨਾਲ ਕਿ ਜਿੱਥੇ ਸਾਡੀਆਂ ਕਿਸਾਨਾਂ ਦੀਆਂ, ਸਾਡੇ ਪੰਜਾਬ ਦੀ ਬਰਬਾਦੀ ਹੋ ਰਹੀ ਆ। ਅਸੀਂ ਹੁਣੇ ਗੱਲਬਾਤ ਕਰਕੇ ਵੇਖਦੇ ਆਂ ਹਿਮਾਚਲ ਦੇ ਨਾਲ, ਉਹਨਾਂ ਨੂੰ ਫੋਨ ਲਾਉਂਦੇ ਆਂ। ਹੈਲੋ।
ਹੈਲੋ, ਹਾਂਜੀ ਬਾਈ ਜੀ।
ਹਿਮਾਚਲ ਵਾਲੇ ਬੋਲਦੇ ਜੀ?
ਹਾਂਜੀ, ਹਾਂਜੀ, ਹਿਮਾਚਲ ਤੋਂ ਬੋਲਦੇ ਹਾਂ।
ਯਾਰ, ਆਹ ਵੇਖੋ, ਬਹੁਤ ਜ਼ਿਆਦਾ ਪਾਣੀ ਸਾਡੇ ਪੰਜਾਬ ਦੇ ਵਿੱਚ ਆ ਰਿਹਾ ਹਿਮਾਚਲ ਤੋਂ, ਜਿਹੜਾ ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋ ਰਿਹਾ। ਤੁਸੀਂ ਕਹਿੰਦੇ ਸੀ ਕਿ ਪੰਜਾਬ ਹਿਮਾਚਲ ਦੇ ਪਾਣੀਆਂ ਤੇ ਹੱਕ ਸਾਡਾ ਵਾ, ਤੇ ਹੁਣ ਇਸ ਨੂੰ ਸਾਂਭੋ ਵੀ, ਤੁਸੀਂ ਸਾਡੇ ਤੇ ਕਾਹਤੋਂ ਇੰਨਾ ਨੁਕਸਾਨ ਕਰ ਰਹੇ ਆ?
नहीं भाई जी, ये पानी आपका है। आप बोलते हो पंजाब का पानी है, तो पंजाब को ही देना पड़ेगा। अब अपना पानी संभालो भाई जी।
ਕਿਸਾਨ ਭਾਈ, ਆਪਾਂ ਹਿਮਾਚਲ ਨੂੰ ਫੋਨ ਕੀਤਾ ਸੀ ਤੇ ਉਹਨਾਂ ਨੇ ਸਾਫ਼ ਆਪਾਂ ਨੂੰ ਇਨਕਾਰ ਕਰਤਾ ਵੀ ਕਹਿੰਦੇ ਪਾਣੀ ਤੁਹਾਡਾ ਜਿੰਨਾ ਵਾਧੂ ਆ ਰਿਹਾ। ਹੁਣ ਚਲੋ ਆਪਾਂ ਇੱਕ ਟਰਾਈ ਹਰਿਆਣੇ ਨੂੰ ਵੀ ਮਾਰਦੇ ਆਂ।
ਠੀਕ ਆ ਜੀ।
ਹੈਲੋ।
ਹੈਲੋ।
ਹਰਿਆਣੇ ਵਾਲੇ ਬੋਲਦੇ ਬਾਈ?
हाँ जी, हाँ जी भाई, हरियाणा को।
ਆ ਤੁਸੀਂ ਪਾਣੀ ਮੰਗਦੇ ਸੀ ਸਾਡੇ ਕੋਲ ਤੇ ਪਾਣੀ ਬਹੁਤ ਜ਼ਿਆਦਾ, ਤੇ ਹੁਣ ਅਸੀਂ ਤੁਹਾਨੂੰ ਛੱਡਣ ਲੱਗੇ ਆਂ ਜੀ ਪਾਣੀ।
ना, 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 पानी हमें पहले चाहिएगा, अब नहीं चाहिए हमारे को थारा पानी।
ਜਦੋਂ ਮੁਸੀਬਤ ਪੈਂਦੀ ਨਾ ਪੰਜਾਬ ਤੇ, ਤੇ ਵੇਖ ਲਓ ਸਾਰੇ ਹੁਣ ਹੱਥ ਖੜੇ ਕਰੀ ਜਾਂਦੇ ਕਿ ਸਾਨੂੰ ਨਹੀਂ ਤੁਹਾਡਾ ਪਾਣੀ ਚਾਹੀਏ ਤੇ ਸਾਨੂੰ ਨਹੀਂ ਤੁਹਾਡਾ ਪਾਣੀ ਚਾਹੀਏ।
ਇੱਕ ਵਾਰੀ ਰਾਜਸਥਾਨ ਵਾਲਿਆਂ ਨੂੰ ਵੀ ਲਾ ਕੇ ਪੁੱਛ ਲਈਏ ਆਪਾਂ, ਕੀ ਕਹਿੰਦੇ ਆ।
ਇੱਕ ਵਾਰੀ ਰਾਜਸਥਾਨ ਵਾਲਿਆਂ ਨੂੰ ਵੀ ਲਾਉਂਦੇ ਆਂ।
ਵੀ ਉਹ ਵੀ ਬਹੁਤ ਕਾਹਲੇ ਹੁੰਦੇ ਆ ਨਾ, ਸਾਡੇ ਪਾਣੀ ਘੱਟ ਦਿੰਦੇ ਆ।
ਹੈਲੋ, ਰਾਜਸਥਾਨ ਬੋਲਦਾ ਜੀ? ਪਾਣੀ ਬਹੁਤ ਮੰਗਦੇ ਸੀ ਸਾਡੇ ਕੋਲ ਤੇ ਪਾਣੀ ਵਾਧੂ ਆ ਤੇ ਦਈਏ ਤੁਹਾਨੂੰ ਹੁਣ? ਹਾਂਜੀ।
घड़ी कम है भाई। नहीं, नहीं, हमको आपका नहीं चाहिए पानी, हमारे तो यहाँ बहुत बारिश हो रही है। ठीक है भाई, ठीक है, ओके।
ਜਦੋਂ ਵੋਟਾਂ ਦੀ ਰਾਜਨੀਤੀ ਕਰਨੀ ਹੋਵੇ, ਉਦੋਂ ਪੰਜਾਬ ਦੇ ਸਿਰ ਉੱਤੇ ਡੋਬਿਆ ਜਾਂਦਾ ਅਤੇ ਅੱਜ ਪੰਜਾਬ ਦੇ ਵਿੱਚ ਜਿਹੜਾ ਬਿਆਸ ਦਰਿਆ ਦੇ ਵਿੱਚ ਹੜ੍ਹ ਆਇਆ ਹੋਇਆ, ਅੱਜ ਹਜ਼ਾਰਾਂ ਏਕੜ ਜਿਹੜੀ ਜ਼ਮੀਨ, ਫਸਲ ਸਾਰੀ ਬਰਬਾਦ ਹੋ ਰਹੀ। ਅੱਜ ਨਾ ਸਾਨੂੰ ਹਰਿਆਣਾ ਪੁੱਛ ਰਿਹਾ ਕਿ ਪਾਣੀਆਂ ਤੇ ਹੱਕ ਸਾਡਾ, ਨਾ ਰਾਜਸਥਾਨ ਕਹਿ ਰਿਹਾ ਕਿ ਪਾਣੀਆਂ ਤੇ ਹੱਕ ਸਾਡਾ। ਜਿਹੜਾ ਹਿਮਾਚਲ ਕਹਿੰਦਾ ਸੀ ਕਿ ਪਾਣੀ ਸਾਡਾ, ਅੱਜ ਉਹ ਸਾਨੂੰ ਡੋਬ ਰਿਹਾ ਹੈ। ਇਸ ਕਰਕੇ ਇਹਨਾਂ ਰਾਜਨੀਤਿਕ ਲੋਕਾਂ ਤੋਂ ਬਚੋ ਅਤੇ ਜਿਹੜਾ ਨੁਕਸਾਨ ਅੱਜ ਸਿਰਫ ਕਿਸਾਨ ਹੀ ਝੱਲ ਸਕਦਾ ਹੈ। ਇਹ ਪੰਜਾਬ ਨੂੰ ਉਜਾੜਨ ਵਾਲੇ ਤੁਰ ਗਏ, ਪਰ ਪੰਜਾਬ ਹਮੇਸ਼ਾ ਗੁਰੂਆਂ ਦੀ ਕਿਰਪਾ ਦੇ ਨਾਲ ਵਸਦਾ ਰਹੇਗਾ।